ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਗਵਾਨ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਝੋਟੀਆਂ ਵਿਖਾਵਾਂਗੇ, ਸਾਰੀਆਂ ਸੂਈਆਂ ਸਵਾਈਆਂ ਵਾ। ਤੇ ਆਪਾਂ ਪਹੁੰਚੇ ਵੀਰ ਹਰਪਾਲ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ। ਵਧੀਆ ਤੇ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਵੀਰ ਜੀ।
ਚੜ੍ਹਦੀ ਕਲਾ ਚਾਹੀਦੀ ਆ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੱਚੀ।
ਠੀਕ ਹੈ ਜੀ।
ਹਾਂਜੀ।
ਬਾਈਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਇਹ ਕਿੰਨਵਾਂ ਸੂਆ ਸੂਈ ਆ?
ਇਹ ਦੂਜਾ ਸੂਆ ਜੱਗੇ ਵੀਰ ਸੂਈ ਆ, ਮਗਰ ਇਹਦੇ ਕੱਟੀ ਆ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਤਿਆਰ ਆ, ਜਿਹੜਾ ਆਪਾਂ ਦੋ ਟਾਈਮ ਚਵਾ ਕੇ ਦੇਣਾ।
ਅੱਛਾ ਠੀਕ ਹੈ ਠੀਕ ਹੈ ਜੀ।
ਹਾਂ
ਲਓ ਜੀ, ਫੀਮੇਲ ਪਿੱਛੇ ਦੇ ਕਾਫ ਆ ਗਿਆ ਜੀ ਤੇ ਚੌਦਾਂ ਤੋਂ ਪੰਦਰਾਂ ਲੀਟਰ ਜਿਹੜਾ ਦੁੱਧ ਬਿਲਕੁਲ ਇਹਦੇ ਕੋਲ ਤਿਆਰ ਆ।
ਹਾਂਜੀ ਹਾਂਜੀ, ਜਿਹੜਾ ਚਵਾ ਕੇ ਦੇਣਾ ਜੱਗੇ ਵੀ ਦੋ ਟਾਈਮ।
ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਖੋਲੋ ਬਾਈ ਜੀ, ਫਿਰ ਖੋਲ ਕੇ ਵਿਖਾਈਏ।
ਲਓ ਵੀਰ ਜੀ, ਦੂਜਾ ਸੂਆ ਸੂਈ ਆ, ਪਿਓਰ ਨੀਲੀ ਦੀ ਮੱਝ ਆ, ਟੇਢੇ ਕੱਟ ਵਾਲੀ ਆ, ਵੇਖ ਲਓ ਵੀਰ ਜੀ।
ਇਹ ਸੂਆ ਬਾਈ ਕਿੰਨਵਾਂ ਸੂਈ ਆ? ਠੀਕ ਹੈ ਜੀ। ਲਓ ਬਾਈ ਜੀ, ਟੇਢਾ ਕੱਟ ਤੇ ਮਣਕੀ ਅੱਖ ਤੇ ਸਿੰਗ ਸੁੰਗ ਵੀ ਬਹੁਤ ਹੀ ਚੰਗਾ ਆ ਗਿਆ ਵਾ।
ਹਾਂ, ਇਹ ਲੱਭਦੀਆਂ ਬੜੀਆਂ ਘੱਟ ਜੱਗੇ ਵੀਰ। ਹਾਂਜੀ ਹਾਂਜੀ,
ਲਓ ਬਾਈ, ਕੱਦ ਕਾਠ ਵੀ ਬਹੁਤ ਹੀ ਐਨ ਤਗੜਾ ਆ ਗਿਆ ਤੇ ਸਿੰਗਲ ਹੱਡੀ ਆ। ਬਾਈ ਗਾੜੇ ਦੀ ਕਿੰਨੀ ਕੁ ਹੋਊਗੀ?
ਗਾੜੇ ਢਾਈ ਕਿਲੋ ਵੀਰ ਜੀ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ,
ਲਓ ਬਾਈ ਜੀ, ਢਾਈ ਲੀਟਰ ਜਿਹੜੀ ਗਾੜ ਹੀ ਗਾੜ ਆ। ਤੇ ਕਿੰਨਾ ਕੁ ਭਰ ਜੂਗੀ ਦੁੱਧ?
ਦੁੱਧ ਜੱਗੇ ਵੀ ਪਤਾ ਕੀ ਗਰਮੀ ਬੜੀ ਆ, ਆਹ ਜੋ ਇਹਦੀ ਕੱਟੀ
ਹੂੰ।
ਅੱਛਾ ਜੀ,
ਤੇ ਮੰਨ ਲਾ ਗਰਮੀ ਬੜੀ, ਦੁੱਧ ਚੌਦਾਂ ਪੰਦਰਾਂ ਕਿਲੋ ਹੀ ਜੱਗੇ ਵੀਰ ਬੜਾ ਹੁੰਦਾ ਏ।
ਬੜਾ।
ਠੀਕ ਹੈ ਠੀਕ ਆ। ਲਓ ਜੀ, ਆਹ ਫੀਮੇਲ ਦਾ ਕਾਫ ਜੇ ਪਿੱਛੇ ਦਾ,
ਹਾਂਜੀ ਹਾਂ,
ਨੀਲੀ ਰਾਵੀ ਦਾ ਜੀ।
ਇਹ ਵੀ ਪਿਓਰ ਨੀਲੀ ਦਾ ਵਿੱਚ ਆ ਗਿਆ। ਤੇ ਕਿੰਨਾ ਟਾਈਮ ਹੋ ਗਿਆ ਵੈਸੇ ਸੂਈ ਨੂੰ?
ਸੂਈ ਨੂੰ ਇਹਨੂੰ ਜੱਗੇ ਵੀਰ ਅੱਜ ਤੋਂ ਮੇਰਾ ਨੇ ਤੇਈ ਚੌਵੀ ਦਿਨ, ਪੰਜੀ ਪੰਜੀ ਦਿਨ ਹੀ ਲਾ ਲਓ ਤੁਸੀਂ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ।
ਤੇ ਅਗਲੀ ਜਿਹੜੀ ਮੰਨ ਲਾ ਢਾਈ ਤਿੰਨ ਕਿਲੋ ਗਾੜ ਆ ਨਾ, ਸਾਰੇ ਪਿਉਨੇ ਅਸੀਂ ਕੱਟੀ ਨੂੰ, ਘਰ ਵਾਲੇ ਉਹਦੇ ਕੱਟੀ ਨੂੰ ਪਿਉਨੇ।
ਹਾਂਜੀ। ਅੱਛਾ ਅੱਛਾ, ਠੀਕ ਹੈ ਠੀਕ ਹੈ।
ਤੇ ਕੋਈ ਕੱਟੀ ਨਸਲ ਦੀ ਆ, ਮੰਨ ਲਓ ਵੀ ਕੱਟੀ ਵੀ ਹੁਣ ਓਡੀ ਲੈਣ ਜਾਈਏ ਜੱਗੇ ਵੀਰ, ਕੱਟੀ ਦਸ ਪੰਦਰਾਂ ਹਜ਼ਾਰ ਦੀ ਆ ਹੈਗੀ ਨਾ।
ਹਾਂਜੀ ਹਾਂਜੀ, ਹੈਗੀ ਹੈਗੀ, ਇਹ ਤਾਂ ਗੱਲ ਸਹੀ ਆ। ਤੇ ਇਹਦਾ ਮੁੱਲ ਬਾਈ ਕੀ ਕਰਨਾ ਫਿਰ?
ਹਾਂਜੀ ਹਾਂਜੀ, ਮੁੱਲ ਨਿਗਾਹ ਜੇ ਜੱਗੇ ਵੀਰ, ਮੁੱਲ ਇੱਕ ਤੀਹ ਦੀ ਦੇ ਦਈਏ, ਕਰਾ ਲਓ ਜਿੰਨਾ ਜਾਇਜ਼ ਕਰਾਉਣਾ।
ਨਹੀਂ ਕਰੀਏ ਜਾਇਜ਼ ਜਿਹਾ, ਦਸ ਛੱਡੀਏ ਸਿੱਧਾ ਹੀ।
ਦਸ
ਹਾਂ।
ਤੂੰ ਵੀ ਛਡਾਉਣੇ ਓਏ?
ਹੂੰ।
ਹੈਂ, ਨਹੀਂ ਆਉਂਦਾ, ਮੈਂ ਨਹੀਂ ਛਡਾਉਣੇ।
ਹੂੰ।
ਆਪਾਂ ਜੱਗੇ ਵੀ ਨਿੱਕਾ ਜਿਹਾ ਮੁੱਲ ਕਰਨਾ ਆ ਵੀ ਗਰਮੀ ਗਰਮੀ ਬੜੀ ਆ, ਕੋਈ ਵੀਰ ਭਰਾ ਲੈ ਜੇ ਤੇ ਨਜ਼ਾਰੇ ਲੁੱਟੇ।
ਅੱਛਾ ਜੀ।
ਆਪਾਂ ਜਿਹੜੀ ਜੱਗੇ ਵੀਰ ਦੇਣੀ ਹਾਂ ਨਾ ਨਾ ਪੂਰੀ ਇੱਕ ਲੱਖ ਪੰਜ ਹਜ਼ਾਰ ਦੀ ਪੂਰੀ ਛੋੜ, ਇੱਕ ਲੱਖ ਪੰਜ ਹਜ਼ਾਰ ਦੀ ਹਾਂ ਨਾ ਹੀ ਹੋਣੀ ਆ, ਪਰ ਕੋਈ ਦਿੰਦਾ ਨਹੀਂ ਤੇਰੇ ਚੌਦਾਂ ਪੰਦਰਾਂ ਕਿਲੋ ਵਾਲੀ।
ਹਾਂਜੀ ਹਾਂਜੀ, ਖੁੱਲ੍ਹੀ ਛੋੜ। ਠੀਕ ਹੈ ਠੀਕ ਹੈ ਜੀ, ਬਿਲਕੁਲ ਸਹੀ ਗੱਲ ਹੈ। ਲਓ ਬਾਈ, ਇੱਕ ਲੱਖ ਪੰਜ ਹਜ਼ਾਰ ਦੀ ਬਿਲਕੁਲ ਜਾਇਜ਼ ਭਾਅ ਆ ਤੇ ਕੱਦ ਕਾਠ ਵੀ ਚੰਗਾ ਤੇ ਦੁੱਧ ਵੀ ਬਿਲਕੁਲ ਚੰਗਾ, ਚੌਦਾਂ ਤੋਂ ਪੰਦਰਾਂ ਲੀਟਰ ਜਿਹੜਾ ਦੁੱਧ ਤਿਆਰ ਹੈ ਇਸ ਟਾਈਮ।
ਹਾਂਜੀ ਹਾਂ, ਬਿਲਕੁਲ ਜਾਇਜ਼। ਹਾਂ ਹਾਂਜੀ, ਥਣ ਦਿਖਾਓ, ਵੇਖੋ ਗਿੱਠਾ ਗਿੱਠਾ ਕਿਹੜੇ ਕਿਹੜੇ ਥਣ, ਕੱਲੀ ਕੱਲੀ ਨਾੜ ਵੇਖੋ।
ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਕਰੋ ਜੀ ਚੈੱਕ, ਐਨ ਗਿੱਠ ਗਿੱਠ ਤੇ ਥਣ ਤੇ ਮਿਲਕ ਵੈਨ ਵੀ ਚੰਗੀ ਆ ਤੇ ਨਾੜਾਂ ਨੂੜਾਂ ਵੀ ਚੱਡੇ ਤੇ ਚੰਗੀ ਆ ਗਈਆਂ ਤੇ।
ਪਰ ਜੱਗੇ ਵੀਰ, ਮੈਂ ਇਹ ਨਹੀਂ ਆਂਦਾ ਵੀ ਇਹ ਇੰਨਾ ਦੁੱਧ, ਇਹ ਦੋ ਟਾਈਮ ਜਿੱਦਾਂ ਮਰਜ਼ੀ ਕੋਈ ਚੋ ਕੇ ਖੜੇ।
ਅੱਛਾ ਜੀ।
ਇਹ ਨਾ ਕੋਈ ਆਖੇ ਵੀ ਇਹਨੇ ਭਾਅ ਨਿਕ ਜਾ ਪਾਇਆ, ਭਾਵੇਂ ਅੱਠ ਕਿਲੋ ਹੋਵੇ, ਪੂਰਾ ਦੁੱਧ ਹੋਵੇ ਤੇ ਲੈ ਜੇ, ਨਹੀਂ ਤੇ ਮੇਰੇ ਘਰੇ ਬੱਝੀ ਰਹਿਣ ਦੇ।
ਅੱਛਾ ਅੱਛਾ। ਠੀਕ ਹੈ ਠੀਕ ਹੈ ਠੀਕ ਹੈ। ਲਓ ਬਾਈ ਜੀ, ਖੁੱਲੀ ਛੋੜ ਬਾਈ ਵੱਲੋਂ ਇੱਥੇ ਆ ਗਏ ਹਨਾ।
ਹਾਂ, ਇਹ ਨਹੀਂ ਆਪਾਂ ਨੂੰ। ਹਾਂ, ਤੇ ਇਹ ਛੋਟ ਛੱਪਾ ਹੀ ਹੋਣਾ ਥੋੜਾ ਬਹੁਤਾ, ਤੁਹਾਨੂੰ ਪਤਾ ਜੱਗੇ ਵੀਰ ਇੰਨੇ ਦੁੱਧ ਵਾਲੀ ਕੋਈ ਦਿੰਦਾ ਨਹੀਂ ਆ।
ਅੱਛਾ ਜੀ। ਨਹੀਂ ਦਿੰਦਾ, ਸਹੀ ਗੱਲ ਹੈ ਜੀ।
ਆਹ ਗੱਲ ਹੈ ਜੱਗੇ।
ਰੇਟ ਬੜਾ ਤਾਂ ਚੜ ਗਏ ਆ ਤੇ ਬਾਕੀ ਬਿਲਕੁਲ ਜਾਇਜ਼ ਆ ਤੇ ਹੈ ਵੀ ਨਸਲ ਦੇ ਵਿੱਚ ਆ।
ਹਾਂ ਹਾਂ, ਪਿਓਰ ਨਾਲ ਨੀਲੀ ਰਾਵੀ ਹੋਈ ਆ। ਅੰਨਾ ਬਰੀਡ ਬਰੀਡ।
ਤੇ ਕਰੋ ਚੈੱਕ ਫੇਸ ਕੁਆਲਿਟੀ ਤੇ ਸਿੰਗ ਸੁੰਗ ਵੀ ਬੜਾ ਚੰਗਾ ਲੱਗਾ ਜੀ।
ਹਾਂਜੀ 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 ਹਾਂਜੀ।
ਤੇ ਆਜੋ ਬਾਈ ਦੂਜੇ ਨੰਬਰ ਤੇ। ਬਾਈ ਆਹ ਝੋਟੀ ਬਾਰੇ ਦੱਸਿਓ ਹਾਂ।
ਇਹ ਜੱਗੇ ਵੀ ਦੂਜਾ ਸੂਆ ਝੋਟੀ ਆ।
ਹਾਂਜੀ
ਪਹਿਲੇ ਸੂਏ ਝੋਟੀਆਂ ਬੰਦਿਆਂ ਲਿਆਂਦੀਆਂ ਹਰਿਆਣੋਂ, ਇਹ ਵੀ ਤੇ ਉਹ ਵੀ ਤੁਹਾਨੂੰ ਵੇਖ ਹੀ ਲੈਣੀ ਸਾਂਭ ਕਿੰਨੇ ਕੁ ਜਿੰਨੇ ਕੁ ਆਪਣੇ ਕਰਦੇ ਆ।
ਹਾਂਜੀ ਹਾਂਜੀ।
ਤੇ ਇਹਨੇ ਦੁੱਧ ਪਹਿਲੇ ਸੂਏ ਮਤਲਬ ਵੀ ਚੰਗਾ ਭਰਿਆ, ਦੂਜਾ ਸੂਆ ਹੁਣ ਆਹ ਸੂਈ ਜੇ।
ਠੀਕ ਹੈ ਠੀਕ ਹੈ। ਲਓ ਬਾਈ ਆਹ ਕੀ ਜਵਾਬ ਇਹਦਾ?
ਤੇ ਉਹਨਾਂ ਨੇ ਨਹੀਂ ਕੀਤੀ ਕੱਟਾ ਜੱਗੇ ਵੀਰ ਦੇ ਮਗਰ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਪਿੱਛੇ ਬਾਈ ਇਹਦੇ।
ਹਾਂ, ਉਹਨਾਂ ਨੇ ਨਹੀਂ ਕੀਤੀ ਸਾਂਭ, ਲਿਆ ਕੇ ਤੇ ਇੱਥੇ ਬੰਨ ਛੱਡੀ ਆ।
ਅੱਛਾ ਜੀ।
ਤੇ ਹੁਣ ਮੰਨ ਲਓ ਵੀ ਪਹਿਲੇ ਸੂਏ ਦੇ ਉਹਨੇ ਜਦੋਂ ਚੰਗੀ ਸਾਂਭ ਤੇ ਚੰਗਾ ਦੁੱਧ ਦਿੱਤਾ, ਹੁਣ ਇਹਦੇ ਥੱਲੇ ਦੁੱਧ ਹੋਊ ਸਾਰਾ ਨੌ ਕਿਲੋ, ਪੂਰਾ ਨੌ ਕਿਲੋ ਦੁੱਧ।
ਹਾਂਜੀ ਹਾਂਜੀ। ਅੱਛਾ।
ਤੂੜੀ ਖਾਂਦੀ ਆਈ ਜੇ, ਕੋਈ ਸਾਂਭ ਵਾਲਾ ਲੈ ਜੇ, ਦੁੱਧ ਗਿਆਰਾਂ ਬਾਰਾਂ ਕਿਲੋ ਝੋਟੀ ਫੇਰ ਭਰ ਜੂਗੀ।
ਠੀਕ ਹੈ ਠੀਕ ਹੈ ਜੀ। ਹਾਂਜੀ। ਠੀਕ ਹੈ ਠੀਕ ਹੈ। ਲਓ ਬਾਈ ਜੀ, ਜੈਡ ਬਲੈਕ ਤੇ ਕੱਦ ਕਾਠ ਬਹੁਤ ਤਗੜਾ, ਪਿਓਰ ਮੋਹਰਾ ਨਸਲ ਦੀ ਆ।
ਹਾਂ, ਪੂਰੀ ਵੱਡੀ ਝੋਟੀ ਹੈ। ਹਾਂ ਹਾਂ ਹਾਂ,
ਤੇ ਬਾਕੀ ਵੀਰ ਭਰਾ ਨੇ ਸਾਂਭ ਥੋੜੀ ਜਿਹੀ ਘੱਟ ਕੀਤੀ ਜਿੱਥੋਂ ਵੀ ਆਈ ਆ,
ਸਾਂਭ ਘੱਟ ਕੀਤੀ ਆ, ਸਾਂਭ ਦਾ ਮੁੱਲ।
ਤੇ ਸਾਂਭ ਦੇ ਸਿਰ ਤੇ ਪਸ਼ੂ ਹੁੰਦਾ ਵਾ। ਤੇ ਕਰੋ ਚੈੱਕ ਜੀ, ਐਨ ਪਿਓਰ ਮੋਹਰਾ ਨਸਲ ਦੀ ਤੇ ਸਿੰਗ ਸੁੰਗ ਵੀ ਬਹੁਤ ਚੰਗਾ ਲੱਗਾ ਜੀ।
ਹਾਂ, ਪੇੜ ਪੁੱਠਾ ਵੇਖੋ, ਪੂਰੀ ਵੱਡੀ ਮੱਝ ਆ।
ਤੇ ਥਣ ਭਾਂਡਾ ਵੀ ਐਨ ਨੋਕ ਵਾਲਾ ਥਣ ਲੱਗਾ। ਤੇ ਇਸ ਵਾਰੀ ਦੂਜਾ ਸੂਆ ਸੀ। ਤੇ ਕਿਹਨੂੰ ਭਾਈ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਚੌਦਾਂ ਪੰਦਰਾਂ ਦਿਨ ਹੋ ਗਏ, ਕੱਟਾ ਮਗਰ ਇਹਨੂੰ ਵੀਰ ਜੀ।
ਠੀਕ ਹੈ ਠੀਕ ਹੈ। ਤੇ ਮਲਾ ਮੂਲਾ ਮਾਰਨਾ ਜੇ ਨਾ।
ਹਾਂ, ਮੈਲਾ ਮਾਰਨ ਲਈ ਆ।
ਠੀਕ ਹੈ ਠੀਕ ਹੈ ਜੀ। ਲਓ ਬਈ, ਜਿਹੜਾ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਦੁੱਧ ਇਹਨੇ ਵੀ ਚੰਗਾ ਭਰ ਦੂਗੀ ਕਰਮ ਵਾਲੀ। ਕੱਦ ਕਾਠ ਬਹੁਤ ਹੀ ਤਗੜਾ ਆ ਗਿਆ ਵਾ।
ਪਰ ਜੱਗੇ ਵੀਰ, ਜੇ ਕੋਈ ਲੈ ਜਾਣਾ ਸਾਂਭਣ ਵਾਲਾ ਤੇ ਯਾਦ ਕਰੂਗਾ ਤੇ ਮੁੱਲ ਮੁਫਤ ਹੀ ਇਹਦਾ, ਮੁਫਤ ਵਾਲਾ ਮੁੱਲ ਆ।
ਹਾਂਜੀ। ਅੱਛਾ ਅੱਛਾ। ਠੀਕ ਹੈ ਜੀ।
ਉਹਨਾਂ ਲਈ ਡੇਢ ਦੀ, ਡੇਢ ਦੀ ਹੈ, ਡੇਢ ਦੀ ਇਹ ਤਿੰਨ ਲੱਖ ਦਾ ਜੋੜਾ ਪਿਆ ਸੀ ਉਹਨਾਂ ਨੂੰ।
ਅੱਛਾ ਅੱਛਾ। ਹਾਂਜੀ
ਹੁਣ ਆਪਾਂ ਜੱਗੇ ਵੀਰ ਜਿਹੜੀ ਦੇ ਹੀ ਦੇਣੀ ਆ, ਆਪਾਂ ਫਿਰ ਲੱਖ ਦੀ ਦੇ ਦਈਏ।
ਹਾਂਜੀ। ਨਹੀਂ, ਜਾਇਜ਼ ਕਰੀਏ ਫਿਰ ਆਪਾਂ।
ਆਹ ਵੀਰ ਸਾਡਾ ਸਿਰ ਮਾਰ ਗਿਆ।
ਨਹੀਂ, ਜਾਇਜ਼ ਕਰੀਏ।
ਜ਼ਹਿਰ ਕਰਨੀ।
ਝੋਟੀ ਬੜੀ ਚੰਗੀ ਆ।
ਨਹੀਂ, ਚੰਗੀ ਤਾਂ ਹੈਗੀ ਆ, ਚਲ
ਕਰਾ ਲਓ ਜੋ ਕਰਾਉਣਾ
ਦੱਸ ਦੋ ਆਪ ਹੀ ਆਣਾ,
ਹਾਂ।
ਤੁਸੀਂ, ਦੱਸ ਦਿਓ ਜਿੱਥੇ ਕਰਨੀ ਆ, ਮੈਂ ਤੁਹਾਨੂੰ ਮੋੜਨਾ ਥੋੜੀ ਹੈ।
ਆਪ ਹੀ ਦੱਸਣਾ।
ਅਸੀਂ ਖੁੱਲੀ ਕਰ ਦੇਣੀ ਛੋੜ ਫਿਰ।
ਖੁੱਲੀ ਕਰ ਦਿਓ, ਖੁੱਲੀ ਕਰ ਦਿਓ, ਖੁੱਲੀ ਕਰ ਦਿਓ, ਦੱਸੋ।
ਕਰ ਜਗ੍ਹਾ ਖੁੱਲੀ।
ਅੱਸੀ ਦੀ ਆਉਂਦੀ ਮੈਂ ਦੇਣਾ
ਲੈ ਅੱਸੀ ਦੀ ਕੋਈ ਦੇ ਦੂਗਾ? ਸੱਜਰ ਮੱਝ ਆ।
ਫਿਰ। ਤੁਹਾਨੂੰ ਕਿਹਾ ਤਾਂ ਹੈਗਾ ਵੀ ਅਸੀਂ ਸ਼ਾਨ ਦੇਣੀਆਂ ਜੇ ਖੁੱਲੀਆਂ ਹੀ ਅੱਜ।
ਜਾ ਯਾਰ, ਦਸ ਹੋਰ ਛੱਡ ਦੇ, ਪੂਰੇ ਸੱਤਰ ਦੀ ਦਵਾਂਗੇ, ਪਰ ਦਿੰਦਾ ਨਹੀਂ ਕੋਈ। ਸੱਤਰ ਹਜ਼ਾਰ ਦੀ ਹਾਂ ਨਾ ਹੋਣੀ ਆ, ਮਗਰ ਕੱਟਾ ਜੇ, ਮੁਫਤ ਵਾਲਾ, ਫਰੀ ਵਾਲਾ।
ਅੱਛਾ, ਠੀਕ ਹੈ ਠੀਕ ਹੈ। ਲਓ ਬਾਈ ਜੀ, ਬਿਲਕੁਲ ਹੀ ਹਿਸਾਬ ਨਾਲ ਫ੍ਰੀ ਵਾਲਾ ਭਾਅ ਜੇ, ਫ੍ਰੀ ਵਾਲਾ, ਬਿਲਕੁਲ ਹੀ ਨਾਰਮਲ ਰੇਟ ਕਰਤੇ ਵੀਰ ਨੇ।
ਹਾਂ, ਸਹੀ ਗੱਲ ਆ।
ਹੂੰ,
ਸੱਤਰ ਹਜ਼ਾਰ ਦੀ ਤਾਜੀ ਸੂਈ ਤੇ ਕੱਦ ਕਾਠ ਵੈਣ ਹਾਥੀ ਜਿੱਡੀ ਮੱਝ ਆ, ਕੋਈ ਛੋਟੀ ਨਾ ਸਮਝੇ ਵੀਰ ਭਰਾ।
ਸਹੀ ਗੱਲ। ਨਾ ਨਾ, ਛੋਟੀ ਨਾ ਸਮਝੇ।
ਬਾਕੀ ਇੱਥੇ ਆ ਕੇ ਵੇਖੂਗਾ ਤੇ ਦੂਣੀ ਨਿਕਲੂਗੀ ਵੀਡੀਓ ਨਾਲੋਂ ਵੀ, ਤੇ ਚੰਮ ਤੇ ਨਾਲਾਂ ਨੂਲਾਂ ਵੀ ਚੰਗੀਆਂ ਆ ਗਈਆਂ ਤੇ ਥਣ ਭਾਂਡਾ ਵੀ ਬਹੁਤ ਚੰਗਾ ਵਾ।
ਹਾਂਜੀ ਹਾਂਜੀ, ਬਰੀਕ ਬਰੀਕ। ਪਰ ਜੱਗੇ ਵੀਰ, ਮੈਂ ਇੱਕ ਹਿਸਾਬ ਲਾਇਆ, ਜਾ ਕੇ ਕੋਈ ਸਾਹਮਣਾ ਨਾ ਲੈ ਜੇ ਨਾ ਤੇ ਇੱਕ ਨਾ ਯਾਦ ਕਰੂ ਵੀ ਝੋਟੀ ਆਈ।
ਸਾਂਭਣ ਵਾਲਾ, ਸਾਂਭਣ ਵਾਲਾ, ਬਿਲਕੁਲ ਬਿਲਕੁਲ, ਨਹੀਂ ਬਿਲਕੁਲ ਸਹੀ ਗੱਲ ਹੈ।
ਹਾਂ, ਤੇ ਸੱਤਰ ਹਜ਼ਾਰ ਦਾ ਆਉਂਦਾ ਕੀ, ਤਾਜੀ ਸੂਈ ਆ,
ਤੇ ਸੱਤਰ ਹਜ਼ਾਰ ਦਾ ਮੰਨ ਲਓ ਵੀ ਵਜਨ ਦੇ ਹਿਸਾਬ ਨਾਲ ਲਾਈਏ ਤੇ ਉਹ ਵੀ ਸੱਠ ਪੈਂਹਠ ਦੇ ਲਾਗੇ ਵਜਨ ਹੈਗਾ।
ਸੱਠ ਪੈਂਹਠ ਹਜ਼ਾਰ ਦਾ ਵਜਨ ਆ।
ਹੂੰ
ਹਾਂ, ਸੋਹਣ ਬਕਬਲ ਆ ਵੇਖੋ, ਆ ਗਈ ਜੋ ਦੂਜੇ ਨੰਬਰ ਤੇ।
ਠੀਕ ਹੈ।
ਇਹ ਵੀ ਹਰਿਆਣੇ ਲਈ ਹੀ ਚਵਾਰੇ ਨੇ ਤੇ ਸਾਹਮਣੇ ਕੀਤੀ ਆ।
ਅੱਛਾ ਜੀ।
ਟਾਈਮ ਥੱਲੇ ਹੋਊਗਾ ਅੱਠ ਕਿਲੋ ਦੁੱਧ, ਪੂਰਾ ਮਿੰਤੀ ਵਾਲਾ, ਕੋਈ ਟੀਕਾ ਨਹੀਂ ਲਾਉਣਾ, ਕੋਈ ਪਹਾੜਾ ਨਹੀਂ, ਦੋਵੇਂ ਟਾਈਮ ਹੀ ਐ ਵਧੀਆ ਮਿਲਦੀ।
ਅੱਛਾ ਜੀ। ਠੀਕ ਆ। ਪਹਾੜੇ ਤੇ ਹੀ।
ਹਾਂ, ਪਹਾੜੇ ਤੇ।
ਅੱਛਾ ਅੱਛਾ, ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਵੈਸੇ?
ਹਾਂਜੀ ਹਾਂਜੀ। ਇਹਨੂੰ ਜੱਗੇ ਵੀ ਮੇਰੇ ਖਿਆਲ ਨਾਲ ਵੀ ਬਹੁਤਾ ਨਹੀਂ ਤੇ ਦੋ ਮਹੀਨੇ ਲੱਗ ਬੰਨੇ ਹੋ ਗਏ ਆ।
ਅੱਛਾ ਅੱਛਾ, ਠੀਕ ਹੈ ਜੀ।
ਹਾਂ, ਜਿਹੜੇ ਉਹਨਾਂ ਦੇ ਘਰ ਵਾਲਿਆਂ ਨੇ ਦੱਸਣੇ ਮਾ ਕਿੰਨੇ ਚਿਰ ਹੋ ਗਏ।
ਠੀਕ ਹੈ ਜੀ। ਲਓ ਜੀ, ਸਿੰਗਲ ਹੱਡੀ ਤੇ ਕੱਦ ਕਾਠ ਇਹ ਵੀ ਇੱਕੋ ਘਰੋਂ ਲਈਆਂ?
ਇਹ ਵੀ ਪੂਰੀ ਵੱਡੀ ਆ।
ਇੱਕੋ ਘਰੋਂ ਲਈਆਂ?
ਇੱਕ ਇੱਕ ਕਰੋ, ਇੱਕ ਕਰੋ, ਇੱਕ ਕਰੋ।
ਠੀਕ ਹੈ। ਲਓ ਜੀ, ਸਾਂਭ ਆ ਵੇਖ ਲਓ, ਸਾਂਭ ਦੇ ਸਿਰ ਤੇ ਹੁੰਦੀ ਜੀ ਚੀਜ਼ਾਂ, ਜੇ ਸਾਂਭ ਨਹੀਂ ਕਰਨੀ ਤੇ ਦੁੱਧ ਪਸ਼ੂ ਨੇ ਕੀ ਦੇਣਾ ਵਾ।
ਹਾਂ, ਆਹ ਵੇਖੋ,
ਹੂੰ।
ਪਸ਼ੂ ਨੇ ਕੀ ਦੇਣਾ।
ਤੇ ਇਹ ਵੀ ਸਿੰਗਲ ਹੱਡੀ ਤੇ ਪਸ਼ੂ ਚੰਗੇ ਸੀ
ਨਾ ਮੁੱਲ ਰਹਿੰਦਾ ਤੇ ਨਾ ਦੁੱਧ ਰਹਿੰਦਾ ਈ।
ਤੇ ਨਾ ਹੀ ਉੱਤੇ ਰੌਣਕ ਆ ਮਾਸਾ ਤੇ ਨਾ ਦੁੱਧ ਹਨਾ।
ਨਾ ਜੀ ਨਾ।
ਹੂੰ।
ਤੇ ਬਾਕੀ ਕੋਈ ਵੀਰ ਭਰਾ ਸਾਂਭ ਲਾ ਲੈ ਜੂ ਤੇ ਝੋਟੀ ਇਹ ਵੀ ਚੰਗੀ ਆ ਤੇ ਪਿੱਠ ਪੁੜਾ ਇਹਦਾ ਵੀ ਬੜਾ ਚੌੜਾ ਲੱਗਾ ਜਿਹਦੇ ਪੂਰੀ ਬਾਕੀ ਕਾਇਮ ਆ।
ਆਹੋ, ਹੈ ਕਾਇਮ ਹੀ।
ਝੋਟੀ ਪਣ ਦੇ ਵਿੱਚ ਆ ਵੀ ਤੇ ਬਾਕੀ ਥਣ ਥੁਣ ਵੀ ਤੁਹਾਨੂੰ ਚੈੱਕ ਕਰਾਉਂਦੇ ਆ ਲਾਗੇ ਤੋਂ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ।
ਖਾਣ ਚਵਾਈਆਂ ਬੜੀਆਂ ਮੱਝਾਂ ਮੇਰੀਆਂ ਜੱਗੇ ਵੀਰ, ਦੂਰੋਂ ਨੇੜੇ ਕੋਈ ਵੀਰ ਆ ਜੇ, ਚਵਾਈ ਫੇਰ ਨਿਕਲੇ ਤੇ ਤਾਂ ਵੀ ਪੰਜ ਹਜ਼ਾਰ ਰੁਪਈਆ ਦੇ ਦੂੰਗਾ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ। ਵੈਸੇ ਹੀ ਉਦਾਂ ਹੀ
ਉਦਾਂ ਹੀ ਜੇ ਚਵਾਈਆਂ ਮੇਰੇ ਤੇ ਕੋਈ ਵੀ ਡੰਗਰ ਫੇਲ ਹੋ ਜੇ ਤੇ
ਤੇ ਭਾਵੇਂ ਕਿਸੇ ਦਾ ਹਜ਼ਾਰ ਲੱਗਾ ਕਰਾਇਆ ਤੇ ਦੇਣਾ ਪੰਜ ਹੀ।
ਭਾਵੇਂ ਸੌ ਰੁਪਈਆ ਲੱਗਾ ਹੋਵੇ, ਭਾਵੇਂ ਮੇਰੇ ਇੱਥੇ ਦਸ ਕਿਲੋਮੀਟਰ ਤੇ ਆ ਜੇ, ਭਾਵੇਂ ਕਿਲੋਮੀਟਰ ਤੇ ਆ ਜੇ।
ਲਓ ਬਾਈ ਜੀ, ਕਿਹੜੇ ਗੁਰਦੁਆਰੇ ਗਏ ਅੱਜ?
ਹਾਂਜੀ,
ਕਿਹੜੇ ਗੁਰਦੁਆਰੇ ਮੱਥਾ ਟੇਕ ਕੇ ਆਏ ਜੀ?
ਗੁਰਦੁਆਰੇ ਰੋਜ਼ ਤੁਹਾਨੂੰ ਪਤਾ ਠੇਕੀ ਦਾ ਗੁਰੂ ਰਾਮਦਾਸ ਘਰ, ਸਵੇਰੇ ਉੱਠ ਕੇ ਵਾਹਿਗੁਰੂ ਕਰ ਲਈਦਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਤੇ ਇਹਦਾ ਭਾਜੀ ਮੁੱਲ ਫਿਰ?
ਹਾਂਜੀ, ਇਹ ਇੰਨੀ ਸੱਤਰ ਦੀ ਇਹ ਵੀ ਫਿਰ ਦੇ ਦਈਏ।
ਨਹੀਂ ਤਾਂ ਉਹਦੇ ਪਿੱਛੇ ਬੱਚਾ ਸੱਤਰ ਦੀ, ਉਹਦੇ ਪਿੱਛੇ ਬੱਚਾ।
ਹੈਂ, ਹੈਗੀਆਂ ਝੋਟੀਆਂ ਚੰਗੀਆਂ ਨਾ, ਵੇਖੋ ਕੱਦ ਕਾਠ ਵੇਖੋ, ਉਧਰ ਦੀਆਂ ਝੋਟੀਆਂ ਜਿਹੜੀਆਂ ਲੋਕਲ ਥੋੜੀ ਆ।
ਨਹੀਂ ਚੰਗੀਆਂ ਝੋਟੀਆਂ। ਨਹੀਂ ਨਹੀਂ, ਸ਼ੱਕ ਨਹੀਂ ਕੋਈ, ਇਹ ਵੱਧ ਤੋਂ ਵੱਧ ਆ ਝੋਟੀਆਂ।
ਜੋ ਮਰਜ਼ੀ ਛਡਾ ਦੋ, ਦੇ ਦਾਂਗੇ।
ਪੰਜ ਛੱਡ ਦਈਏ ਇੱਥੇ
ਪੰਜ ਛੱਡ ਗਈ, ਪੰਜ ਹੋਰ ਛੱਡ ਦੇਣੇ, ਛੱਡ ਦੇ।
ਸੱਠ ਦੀ ਕਿਉਂ ਹੈਗੀ ਕਸਰ ਕੋਈ?
ਨਹੀਂ, ਕਸਰ ਰਹਿਣ ਦੀ ਹੁਣ, ਹਾਂ ਕਸਰ ਬੜੀ ਹੈਗੀ, ਝੋਟੀਆਂ ਚੰਗੀ ਆ।
ਛਡਾ
ਠੀਕ ਹੈ, ਠੀਕ ਹੈ।
ਹਾਂ, ਦੋ ਛਡਾ ਦੋ, ਕੋਈ ਗੱਲ ਨਹੀਂ,
ਦੇ ਦੋ ਹੋਰ।
ਅਠਵੰਜਾ ਦੀ।
ਪੂਰੇ ਅਠਵੰਜਾ ਦੀ ਦੇਵਾਂਗੇ, ਜਿੱਦਾਂ ਮਰਜ਼ੀ ਆਣ ਕੇ ਦੋ ਟਾਈਮ ਚੋਵੇ।
ਠੀਕ ਹੈ, ਠੀਕ ਹੈ। ਲਓ ਭਾਜੀ, ਬਿਲਕੁਲ ਫ੍ਰੀ ਵਾਲੇ ਭਾ। ਲੜਿਆ ਤੇ ਨਹੀਂ ਘਰ ਇਹ ਕਿਤੇ?
ਨਹੀਂ ਲੜੇ ਨਹੀਂ, ਅੱਜ ਗਰਮੀ ਬੜੀ ਨਾ, ਤਾਂ ਕਰਕੇ ਮੈਂ ਨਿੱਕੇ ਨਿੱਕੇ ਭਾਅ ਪਾਈਏ, ਮਾਂ ਮੈਂ ਵੀ ਐਸੀ ਵਾਲੇ ਅੰਦਰ ਬੜਾ ਜਾ ਕੇ।
ਹਾਂ, ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਲਓ ਜੀ, ਬਿਲਕੁਲ ਹੀ ਨਾਰਮਲ ਰੇਟ ਪਾਤੇ ਵੀਰ ਨੇ, ਬਿਲਕੁਲ ਜਿਹਨੂੰ ਆਪਾਂ ਜਾਇਜ਼ ਕਹਿੰਦੇ ਆ, ਫ੍ਰੀ ਵਾਲਾ ਹਿਸਾਬ ਨਾਲ ਭਾਅ ਵਾ।
ਪੂਰੇ ਨਿੱਕੇ ਨਿੱਕੇ ਰੇਟ, ਪੂਰੇ ਨਿੱਕੇ ਨਿੱਕੇ ਰੇਟ। ਹਾਂਜੀ ਹਾਂਜੀ,
ਤੇ ਪਸ਼ੂ ਬਾਈ ਦੇ ਕੋਲ ਚੰਗੇ ਆ ਸਾਰੇ ਹੀ।
ਹਾਂ ਹਾਂਜੀ ਹਾਂਜੀ।
ਤੇ ਕਹਿਣਾ ਭਾਜੀ ਹੋਰ ਕੁਝ?
ਇਹੋ ਜੱਗੀ ਵੀਰ ਬੇਨਤੀ ਆ, ਇੱਥੇ ਆਓ, ਦੋ ਟਾਈਮ ਜਿੱਦਾਂ ਜਿੱਦਾਂ ਮਰਜ਼ੀ ਚੋ ਕੇ ਖੜੋ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਤੇ ਮੱਝਾਂ ਪੂਰੀਆਂ ਦੱਸ ਵੇਖ, ਪੂਰੀਆਂ ਵੱਡੀਆਂ, ਛੋਟੀਆਂ ਮੱਝਾਂ ਨਹੀਂ
ਲਓ ਭਾਜੀ, ਕਰੋ ਚੈੱਕ, ਚੜ੍ਹਦੇ ਤੇ ਚੜ੍ਹਦਾ ਪਸ਼ੂ ਆ,
ਵੱਡੀਆਂ ਵੱਡੀਆਂ ਪੂਰੇ।
ਆ।
ਸਾਰੀਆਂ ਕੱਦ ਕਾਠ ਵਾਲੀਆਂ ਝੋਟੀਆਂ ਵਾ ਤੇ ਹੈ ਵੀ ਝੋਟੀ ਪੰਨ ਦੇ ਵਿੱਚ, ਸਾਰੀਆਂ ਝੋਟੀ ਪੰਨ ਦੇ ਵਿੱਚ ਹੀ ਆ।
ਹਾਂਜੀ ਹਾਂਜੀ, ਸਾਰੀਆਂ ਝੋਟੀਆਂ ਹੀ, ਮੱਝ ਮੱਝ ਕੋਈ ਵੀ ਨਹੀਂ।
ਠੀਕ ਹੈ, ਠੀਕ ਹੈ ਜੀ। ਉਹ ਜਿਹੜਾ ਜੋੜਾ ਬਾਈ ਨੇ ਇੱਕੋ ਘਰੋਂ ਆ ਜੀ।
ਕੋਈ ਸਾਹਮਣ ਵਾਲਾ ਲੈ ਜੇ ਉਹ ਜੋੜਾ ਤੇ ਕਿਤੇ ਯਾਦ ਕਰੂਗਾ। ਜੇ ਜੱਗੇ ਵੀ ਨਹੀਂ ਕੋਈ ਜੋੜਾ ਖੜੂਗਾ ਨਾ, ਉਹਨੂੰ ਮਾਨਤਨ ਖੁੱਲਾ ਕਰ ਦਾਂਗੇ।
ਠੀਕ ਹੈ, ਠੀਕ ਹੈ। ਹਾਂਜੀ,
ਹਾਂ, ਦਸ ਹਜ਼ਾਰ ਦਾ ਕਰ ਦਾਂਗੇ।
ਠੀਕ ਹੈ ਜੀ। ਅਜੇ ਵੀ ਫਿਰ ਵੀ।
ਹਾਂ, ਫੇਰ ਵੀ ਦਸ ਹਜ਼ਾਰ ਦਾ ਮਾਨ ਕਰ ਦਾਂਗੇ, ਜੋੜਾ ਖੜੂਗਾ ਤੇ।
ਲੈ।
ਅੱਗੋਂ ਹਿਸਾਬ ਲਾ ਲੈ ਤੂੰ ਆਪਣਾ ਕਿੰਨੇ ਪੈਸੇ ਬਣਦੇ ਆ।
ਅੱਛਾ, ਲਓ ਬਾਈ, ਜੇ ਕਿ ਵੀ ਭਾਵੇਂ ਜੋੜਾ ਫਿੱਟ ਆਉਂਦਾ ਤੇ ਪੂਰਾ ਖੁੱਲਾ ਮਾਨਤਾਨ ਖੁੱਲਾ ਦਸ ਹਜ਼ਾਰ ਦਾ ਬਾਈ ਕਹਿੰਦਾ ਕਿ ਮਾਨਤਾਨ ਕਰਾਂਗੇ ਇਕੱਠਾ ਹੀ।
ਹਾਂ, ਦਸ ਹਜ਼ਾਰ ਦਾ ਮਾਨ, ਦਸ ਹਜ਼ਾਰ ਦਾ ਮਾਨ ਕਰਾਂਗੇ। ਹਾਂ, ਥੋੜਾ ਦੋ ਤਿੰਨ ਸੌ ਦਾ ਨਹੀਂ, ਦਸ ਹਜ਼ਾਰ ਦਾ ਆ ਜੋੜਾ ਖੜੂਗਾ ਤੇ।
ਅੱਛਾ, ਇਹਦੇ ਹਿਸਾਬ ਨਾਲ ਫਿਰ
ਹਾਂ, ਮੁਫਤ ਵਾਲਾ ਕੰਮ ਹੋ ਗਿਆ
ਇੱਕ
ਮੁਫਤ ਵਾਲਾ ਹੀ ਹੋ ਗਿਆ ਕੰਮ।
ਇਹਦਾ,
ਪੈਂਹਠ ਦੀ ਤੇ ਇੱਕ ਇਹ ਕਿੰਨੇ ਰਹਿ ਗਈ, ਤਰਵੰਜਾ ਦੀ।
ਆਹ ਫਿਰ ਤੇ ਕੋਈ ਨਹੀਂ ਤੇ
ਮੁਫਤ ਵਾਲਾ ਹੋ ਗਿਆ ਇਹ ਤੇ।
ਹਾਂ।
ਹੁਣ ਜਿਹੜਾ ਕੋਈ ਲੈ ਜੂ ਲੈ ਜੇ, ਜਿਹੜਾ ਰਹਿ ਗਿਆ ਰਹਿ ਗਿਆ, ਉਹ ਗੱਲ ਹੋਣੀ।
ਲੈ ਜੀ, ਲੁੱਟ ਲਓ, ਮੇਲਾ ਹੀ ਆ ਕੇ ਹਿਸਾਬ ਨਾਲ ਮੇਲਾ ਲੁੱਟਣ
ਮੇਲਾ ਮੇਲ।
ਹਾਂਜੀ, ਵੇਲਾ ਲੁੱਟਣ ਵਾਲੀ ਗੱਲ ਆ।
ਵਾਲੀ, ਮੇਲਾ ਲੁੱਟਣ ਵਾਲੀ ਗੱਲ ਆ ਕਿ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਮੇਲਾ ਲੁੱਟ ਲਓ, ਬਿਲਕੁਲ ਹੀ ਨਾਰਮਲ ਰੇਟ ਪਾਏ ਆ ਵੀਰ ਨੇ।
ਹਾਂਜੀ ਹਾਂਜੀ
ਤੇ ਵੀਡੀਓ ਨੂੰ ਪੂਰੀ ਵੇਖਣ ਲਈ ਧੰਨਵਾਦ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹਾਂਜੀ ਹਾਂਜੀ।